Cnwchannel ਤੋਂ ਮੈਂ ਤੁਹਾਡੀ ਰਮਨ। ਸੋ ਅੱਜ ਦੀ ਬ੍ਰੇਕਿੰਗ ਨਿਊਜ਼।
ਸਿਟੀ ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਦਸ਼ਮੇਸ਼ ਸਕੂਲ ਦੇ ਸਟੂਡੈਂਟ ਇਕੱਠੇ ਹੋਏ ਨੇ ਤੇ ਆਪਣਾ ਦਸ਼ਮੇਸ਼ ਸਕੂਲ ਦੇ ਪ੍ਰਿੰਸੀਪਲ, ਅਸੀਂ ਆਪਣੇ ਜ਼ਰੂਰ ਉਹਨਾਂ ਦਾ ਨਾਮ ਲੈਣਾ ਚਾਹਾਂਗੇ, ਮਲਕੀਤ ਸਿੰਘ ਜੀ। ਉਹਨਾਂ ਤੋਂ ਪੜ੍ਹੇ ਹੋਏ ਜਿਹੜੇ ਉਹਨਾਂ ਤੋਂ ਪੜ੍ਹ ਜਾਂਦੇ ਆ, ਉਹ PhD ਕਰ ਜਾਂਦੇ ਆ। ਆਓ ਆਪਾਂ ਉਹਨਾਂ ਨਾਲ ਸਕਸੈਸਫੁਲ ਹੋਏ ਤੇ ਜਿਹੜੇ ਹੈਗੇ ਸਟੂਡੈਂਟ ਬਣਾਉਂਦੇ ਆ। ਪਹਿਲਾਂ ਸਭ ਤੋਂ ਰਜਾਕਵੀਰ ਜੀ। ਹਾਂਜੀ।
ਮਲਕੀਤ ਸਿੰਘ ਜੀ ਦੇ ਲਈ ਮੇਰਾ ਇੰਨਾ ਜੋਗਾ ਤਾਂ ਨਹੀਂ ਮੈਂ ਹੈਗਾ ਕਿ ਉਹਨਾਂ ਦੇ ਲਈ ਕੋਈ ਚਾਰ ਸ਼ਬਦ ਕਹਿ ਸਕਾਂ।
ਜੀ।
ਔਰ ਉਹ ਐਸੀ ਸ਼ਖਸੀਅਤ ਸੀਗੇ, ਮੈਂ ਪਿੱਛੇ ਜਿਹੇ ਦੀ ਇੱਕ ਛੋਟੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ।
ਜੀ।
2018 ਦੇ ਲਗਭਗ ਮੈਂ ਆਸਟ੍ਰੇਲੀਆ ਗਿਆ ਤਾਂ ਕਿਸੇ ਪਾਰਕ ਦੇ ਵਿੱਚ ਯੋਗਾ ਕਰਨ ਦੇ ਲਈ ਜਿਨ੍ਹਾਂ ਦਾ ਮੈਂ ਗੈਸਟ ਸੀ, ਮੈਨੂੰ ਲੈ ਕੇ
ਜੀ।
ਉੱਥੇ ਉਹਨਾਂ ਨੇ ਇੰਟਰੋਡਿਊਸ ਕੀਤਾ ਮੈਨੂੰ, ਕਹਿੰਦੇ ਜੀ ਇਹ ਗਾਜ਼ੀ ਹੈ, ਲੁਧਿਆਣੇ ਤੋਂ ਆਇਆ ਹੈ। ਤਾਂ ਜਿਹੜੇ ਯੋਗਾ ਕਰਾ ਰਹੀ ਸੀ ਇੰਸਟ੍ਰਕਟਰ, ਉਹਨੇ ਬਾਅਦ ਦੇ ਵਿੱਚੋਂ ਮੇਰਾ ਨਾਮ ਪੁੱਛਿਆ, ਮੈਂ ਨਾਮ ਵੀ ਦੱਸਿਆ ਉਹਨਾਂ ਦੁਬਾਰਾ ਤੇ ਕੰਸਟਰਕਸ਼ਨ ਕੰਪਨੀ ਦੇ ਮੈਨੂੰ ਉਹਨੇ ਸਕੂਲ ਪੁੱਛਿਆ।
ਹਾਂਜੀ। ਜੀ ਜੀ।
ਮੈਨੂੰ ਕਹਿੰਦੇ ਜੀ ਸਕੂਲ ਤੁਹਾਡਾ ਕਿਹੜਾ?
ਜੀ ਜੀ।
ਤਾਂ ਮੈਂ ਸੋਚਿਆ ਕਿ ਇਹਨੂੰ ਸਕੂਲ ਦਾ ਮੇਰੇ ਦਾ ਨਾਮ ਪਤਾ ਕਿੱਥੋਂ ਹੋਣਾ।
ਜੀ ਜੀ।
ਤਾਂ ਮੈਂ ਉਹਦਾ ਸ਼ਾਰਟ ਨੇਮ ਬਣਾ ਕੇ ਦਸ਼ਮੇਸ਼ ਸਕੂਲ ਦਾ ਉਹਨਾਂ ਨੂੰ ਦੱਸਿਆ।
ਹਾਂਜੀ। ਹਾਂਜੀ।
ਕਹਿੰਦੇ ਜੀ ਬਸ ਠੀਕ ਹੈ ਤੁਸੀਂ ਅਸੀਂ। ਮੈਂ ਕਿਹਾ ਤੁਹਾਨੂੰ ਕਿਵੇਂ ਪਤਾ? ਕਹਿੰਦੇ ਜੀ ਮੈਂ ਮਲਕੀਤ ਸਿੰਘ ਦੀ ਪੋਤੀ ਹਾਂ।
ਕਿਆ ਓਕੇ, ਤਾੜੀਆਂ ਦੇ ਦੇ ਯਾਰ।
ਤੋ ਕਹਿਣ ਦਾ ਮਤਲਬ ਇਹ ਹੈ ਕਿ ਉਹ ਉਹਨਾਂ ਦਾ ਨਾਮ ਜਿਹੜਾ ਹੈਗਾ, ਕੋਈ ਵੀ ਉੱਥੋਂ ਬੱਚਾ ਆਪਾਂ ਸਾਰੇ ਹੀ ਦੇਖ ਰਹੇ ਹਾਂ, ਸਾਰੇ ਸਕਸੈਸਫੁਲ ਨੇ।
ਹਾਂਜੀ।
ਕੋਈ ਵੀ ਹੁਣ ਤੱਕ ਮੇਰਾ ਵੀ ਮਿੱਤਰ ਬੇਲੀ ਮਿਲਿਆ ਤਾਂ ਸਾਰੇ ਬਹੁਤ ਕਾਮਯਾਬ।
ਜੀ ਜੀ। ਜੀ ਜੀ।
ਮਤਲਬ ਜੋ ਅਸੀਂ ਤਕਰੀਬਨ ਇਹ ਲਾ ਲਓ ਕਿ ਜੇ ਉਹਨਾਂ ਦੇ ਗੱਦੇ ਸਾਫ਼ ਕਰਕੇ ਵੀ ਸਿੱਖਿਆ, ਉਹ ਵੀ
ਅਸੀਂ ਦਸ਼ਮੇਸ਼ ਸਕੂਲ ਦੇ ਵਿੱਚੋਂ ਮੈਂ ਪੜ੍ਹ ਕੇ ਆਪਣੇ ਆਪ ਨੂੰ ਬਹੁਤ ਫਖਰ ਮਹਿਸੂਸ ਕਰਦਾ ਕਿ ਮਲਕੀਤ ਸਿੰਘ ਜੀ ਸਰਦਾਰ ਜੀ ਦਾ ਪੜ੍ਹਾਇਆ ਹੋਇਆ ਇੰਨਾ ਵਧੀਆ ਸੀ ਕਿ ਇੱਕ ਵਾਰੀ 'ਚ ਜੋ ਚੀਜ਼ ਸਮਝਾਉਂਦੇ ਸੀ, ਦਿਮਾਗ 'ਚ ਬੈਠ ਜਾਂਦੀ ਸੀ। ਔਰ ਸਾਨੂੰ ਆਪਣੇ ਗੁਰੂਆਂ ਦਾ ਆਦਰ ਕਰਨਾ ਚਾਹੀਦਾ। ਮੈਂ ਇਹੀ ਕਹਿਣਾ ਚਾਹੂੰਗਾ, ਮਲਕੀਤ ਸਿੰਘ ਜਿੰਦਾਬਾਦ, ਦਸ਼ਮੇਸ਼ ਸਕੂਲ ਜਿੰਦਾਬਾਦ।
ਸ਼ਬਦ ਹੀ ਨਹੀਂ ਹੈਗਾ ਜੀ।
ਜੀ।
ਜੇ ਅਸੀਂ ਕੁੱਟ ਵੀ ਖਾਂਦੇ ਰਹੇ ਹਾਂ, ਉੱਥੇ ਪੜ੍ਹੇ ਹਾਂ, ਤਾਂ ਉਹਨਾਂ ਦੀ ਬਦੌਲਤ ਇੱਥੇ ਖੜ੍ਹੇ ਹਾਂ ਅਸੀਂ, ਸਾਡੇ ਭਰਾ ਨੇ।
ਜੀ। ਅੱਜ ਇੰਜੋਏ ਕੀਤਾ, ਇਕੱਠੇ ਹੋਏ ਆ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ।
ਸਕੂਲ ਪੜ੍ਹੇ, ਉਹਨਾਂ ਦੀ ਬਦੌਲਤ ਹੀ ਅੱਜ ਇੱਥੇ ਖੜ੍ਹੇ ਆ, ਸਾਰੇ ਫਰੈਂਡ ਇਕੱਠੇ ਹੋਏ ਆ ਤੇ ਬਹੁਤ ਵਧੀਆ ਲੱਗਿਆ। ਉਹਨਾਂ ਦੀ ਬਦੌਲਤ, ਉਹਨਾਂ ਨੇ ਸਾਨੂੰ ਇੱਦਾਂ ਦਾ ਪੜ੍ਹਾਇਆ ਵੀ ਉਹਨਾਂ ਦੀ ਬਦੌਲਤ ਅਸੀਂ ਆਪਣੇ ਪੈਰਾਂ ਤੇ ਸਟੈਂਡ ਹੋਏ।
ਆ ਬੜੀ ਜਗਦੀਪ।
ਉਹ ਸਾਡੇ ਵਿੱਚ ਹੁੰਦੇ ਸਰਦਾਰ ਮਲਕੀਤ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ।
ਰਣਜੀਤ
ਉਹਨਾਂ ਦੀ ਸਿਫਤ ਦੇ ਵਿੱਚ ਕੋਈ ਸ਼ਬਦ ਬਿਆਨ ਨਹੀਂ ਕਰ ਸਕਦਾ।
ਉਹਨਾਂ ਨੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਸਾਨੂੰ ਨਹੀਂ ਸਿਖਾਈ। ਸਮਾਜ ਦੇ ਵਿੱਚ ਵਿਚਰਨਾ, ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਘੁੰਮੇ, ਹਰ ਤਰ੍ਹਾਂ ਦੇ ਲੋਕਾਂ ਦੇ ਵਿੱਚ ਘੁੰਮੇ। ਉਹਨਾਂ ਦੀਆਂ ਦਿੱਤੀਆਂ ਹੋਈਆਂ ਨਸੀਹਤਾਂ ਅਤੇ ਉਹਨਾਂ ਦੇ ਦੱਸੇ ਹੋਏ ਜਿੰਨੇ ਵੀ ਉਹਨਾਂ ਨੇ ਸਾਨੂੰ ਗੁਰ ਦਿੱਤੇ ਕਿ ਵੀ ਇੱਦਾਂ ਨਿਕਲਣਾ ਵਾ, ਅਸੀਂ ਨਿਕਲੇ। ਇੰਨੀ ਜ਼ਿਆਦਾ ਹਾਇਰ ਐਜੂਕੇਸ਼ਨ ਤਾਂ ਨਹੀਂ ਪ੍ਰਾਪਤ ਕਰ ਸਕੇ, ਪਰ ਜਿਹੜੀ ਉਹਨਾਂ ਨੇ ਐਜੂਕੇਸ਼ਨ ਦਿੱਤੀ ਉਹ ਅੱਜ ਤੱਕ ਸਾਡੇ ਨਾਲ ਚੱਲਦੀ ਹੈ। ਉਹਨਾਂ ਨੂੰ ਦਿਲੋਂ ਸਲਾਮ ਹੈ। ਸਾਡੇ ਕੋਲ ਸ਼ਬਦ ਤਾਂ ਕੋਈ ਹੈ ਨਹੀਂ ਉਹਨਾਂ ਵਾਸਤੇ। ਕਾਸ਼ ਕਿ ਉਹ ਸਾਡੇ ਵਿੱਚ ਹੁੰਦੇ, ਅਸੀਂ ਉਹਨਾਂ ਨੂੰ
ਆਹ ਸਾਰੇ ਭਰਾ ਅਸੀਂ ਦਸ਼ਮੇਸ਼ ਸਕੂਲ ਦੇ ਜਿਹੜੇ ਅਸੀਂ ਉਹ ਇਕੱਠੇ ਹੋਏ ਹਾਂ, ਬਹੁਤ ਵਧੀਆ ਮਾਹੌਲ ਆ। ਜਿਹੜੇ ਸਾਡੇ ਮਲਕੀਤ ਸਿੰਘ ਪ੍ਰਿੰਸੀਪਲ ਸੀਗੇ, ਪਰ ਉਹਨਾਂ ਨੇ ਇੰਨੇ ਅੱਛੀ ਤਰ੍ਹਾਂ ਪੜ੍ਹਿਆ, ਜਿਹੜਾ ਅੱਜ ਦੇ ਲੋਕ 'ਚ ਕੋਈ MA ਕਰ ਲੂ, ਅਸੀਂ ਉਸ ਟਾਈਮ ਦੀ ਮੈਟ੍ਰਿਕ ਦੇ ਵਿੱਚ ਹੀ ਬਹੁਤ ਚੰਗੇ ਆ, ਉਹਨਾਂ ਨਾਲੋਂ ਬਹੁਤ ਚੰਗੇ ਆ। ਉਸ ਟਾਈਮ ਦੀ ਮੈਟ੍ਰਿਕ ਤੋਂ ਵੀ ਬਹੁਤ ਚੰਗੇ ਆ ਵੀ ਉਸ ਮੁਤਾਬਕ ਅਸੀਂ ਵਧੀਆ ਜਿੱਦਾਂ ਦੀ ਪੋਜੀਸ਼ਨ ਸੀ, ਹਰ ਤਰ੍ਹਾਂ ਦੇ ਵਧੀਆ ਵਧੀਆ ਖੜ੍ਹੇ ਆ। ਇੱਕ ਵਾਰ ਉਹਨਾਂ ਦਾ ਬੇਟਾ ਮੈਨੂੰ ਮਿਲਿਆ ਤੇ ਕੁਛ ਕਾਫੀ 3-4 ਸਾਲ ਦੀ ਗੱਲ ਆ, ਤਾਂ ਜਦੋਂ ਉੱਥੋਂ ਮਿਲਿਆ, ਉਹ ਵੀ SDO ਸਾਹਿਬ ਸੀਗੇ, ਬਿਜਲੀ ਬੋਰਡ 'ਚ ਰਿਟਾਇਰ ਹੋਏ। ਤੇ ਜਦੋਂ ਮੈਂ ਗੱਲ ਕੀਤੀ, ਕਹਿੰਦੇ ਜੀ ਮੈਂ ਮਲਕੀਤ ਸਿੰਘ ਦਾ ਬੇਟਾ ਵਾ। ਮੈਂ ਕਿਹਾ ਜੀ ਤੁਸੀਂ ਤਾਂ ਸਾਡੇ ਗੁਰੂ ਦੇ ਬੇਟੇ ਹੋ, ਤੁਸੀਂ ਸਾਡੇ ਨਾਲ, ਤੁਸੀਂ ਸਾਡੇ ਗੁਰੂ ਆ। ਇੰਨਾ ਵਧੀਆ ਪਿਆਰ ਮਿਲਿਆ ਉਹਨਾਂ ਨੂੰ। ਮਲਕੀਤ ਸਿੰਘ ਜੀ ਬਹੁਤ ਵਧੀਆ ਇਨਸਾਨ ਸੀ। ਜੇ ਅੱਜ ਉਹ ਸਾਡੇ ਨਾਲ ਹੁੰਦੇ ਤਾਂ ਸਾਡਾ ਬਹੁਤ ਵਧੀਆ ਹੋਣਾ ਸੀ।
ਸਟੂਡੈਂਟ ਇਕੱਠੇ ਹੋਏ ਸੀ, ਇਹ 10 ਇਹਨਾਂ ਨੇ ਪਾਸ ਆਊਟ ਕੀਤੀ ਸੀ ਦਸ਼ਮੇਸ਼ ਸਕੂਲ ਚੋਂ ਤੇ ਬਹੁਤ ਵਧੀਆ, ਯਾਨੀ ਕਿ 37 ਸਾਲ ਬਾਅਦ ਮੇਰੇ ਭਰਾ ਸੂਰਜ ਨੇ ਇਕੱਠੇ ਕੀਤੇ ਤੇ ਅਸੀਂ ਆਪਣਾ ਫਰੈਂਡ ਰੇਜੇਂਸੀ 'ਚ ਆਏ, ਬਹੁਤ ਵਧੀਆ ਆਪਣੇ ਪੁਰਾਣੇ ਪਲ ਯਾਦ ਕੀਤੇ। ਇਹ ਇੱਕ ਬੜਾ ਵਧੀਆ ਮੈਸੇਜ ਆ ਵੀ ਹੋਰ ਵੀ ਤੁਸੀਂ ਵੀ ਆਪਣੇ ਜਿਹੜੇ 10ਵੀਂ ਪਾਸ ਆਊਟ ਹੋਏ ਆਪਣੇ ਦੋਸਤਾਂ ਯਾਰਾਂ ਨੂੰ ਇਸ ਤਰ੍ਹਾਂ ਇੱਕ ਵਾਰੀ ਮਿਲੋ, ਦੁਬਾਰਾ ਗੈਟ ਟੂਗੇਦਰ ਕਰੋ। ਸੋ ਦੋਸਤੋ, ਮੇਰਾ ਨਾਮ ਪ੍ਰਦੀਪ ਸਿੰਘ ਆ। ਮੈਂ 10ਵੀਂ 'ਚ ਆਪਣਾ ਬੀ ਸੈਕਸ਼ਨ 'ਚ ਪੜ੍ਹਦਾ ਹੁੰਦਾ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਪਹਿਲਾਂ ਤਾਂ ਦੀਪਕ ਫਾਸਟਰ 'ਚ ਕੰਮ ਕਰਿਆ, ਫਿਰ ਮੇਰੇ ਨਾਲ ਮਿਸ ਹੈਪਨਿੰਗ ਹੋ ਗਈ ਸੀ ਤੇ ਗੁਰੂ ਸਾਹਿਬ ਨੇ ਫੇਰ ਬਾਂਹ ਫੜ ਲਈ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ 10 ਚੈਨਲ ਚੱਲਦੇ ਆ YouTube ਦੇ ਤੇ 10 ਹੀ ਪੇਜ ਚੱਲਦੇ ਨੇ। ਲੋਕ ਦਰਦ ਅਖਬਾਰ ਆ। ਕਦੇ ਵੀ ਮੇਰੇ ਲਾਇਕ ਸੇਵਾ ਹੋਏ ਤਾਂ ਜ਼ਰੂਰ ਦੱਸਿਓ। ਇਹ ਤੁਹਾਡੀ ਹੀ ਆ ਚੈਨਲ ਤੇ ਅਖਬਾਰ ਵੀ ਤੁਹਾਡੀ। Thank you.
ਅੱਛਾ, ਨਾਮ ਮੁਹੰਮਦ ਰਜ਼ਾਕ।
ਜੀ।
ਹੁਣ ਅੱਛਾ, ਵੈਸੇ ਜਿਹੜੇ ਟਾਈਮ ਦੇ ਵਿੱਚ ਤਕਰੀਬਨ ਅਸੀਂ ਪੜ੍ਹ ਲਏ ਨਾ, ਉਦੋਂ ਤੇ ਕਾਸਟਿਜ਼ਮ ਵਾਲਾ ਕੋਈ ਐਡਾ ਲੰਬਾ ਚੌੜਾ ਕੁਛ ਮੇਰੇ ਖਿਆਲ 'ਚ ਕਿਸੇ ਨੂੰ ਇੱਕ ਦੂਜੇ ਤੱਕ ਮਤਲਬ ਹੀ ਨਹੀਂ ਸੀ।
ਮਤਲਬ ਹੀ ਨਹੀਂ ਸੀ, ਪਤਾ ਹੀ ਨਹੀਂ।
ਹੁਣ ਤਾਂ ਗੱਲਾਂ ਹੀ ਕੁਛ ਹੋਰ ਹੋ ਗਈਆਂ, ਸਰਕਾਰਾਂ ਆਪ ਹੀ ਇਹੋ ਜਿਹਾ ਕੁਛ ਕਰਾਉਣ ਲੱਗ ਗਈਆਂ। ਖੈਰ ਚਲੋ, ਐਨੀ how, ਉਹ ਜ਼ਿੰਦਗੀ ਦੇ ਬੜੇ ਕੌੜੇ ਮਿੱਠੇ ਸੱਚ ਨੇ, ਉਹ ਤਾਂ ਹੁਣ ਕਿਸੇ ਦਿਨ ਹੋਰ ਖੁੱਲ੍ਹੇ ਟਾਈਮ 'ਚ ਬੈਠਾਂਗੇ, ਫਿਰ ਕਰਾਂਗੇ।
ਜੀ। ਜੀ ਜੀ।
ਪੇਰੈਂਟਸ ਦੀ ਤੇ ਬੱਚਿਆਂ ਦੀ ਗੱਲ ਕਰਦੇ ਆਂ। ਪੇਰੈਂਟਸ, ਮਦਰ ਫਾਦਰ ਮੇਰੇ ਦੋਨੇ ਬੜੇ ਫਿੱਟ ਤੇ ਫਸਟ ਕਲਾਸ ਨੇ।
ਜੀ ਜੀ।
ਸਾਡੇ ਨਾਲ ਹੀ ਰਹਿੰਦੇ ਆ।
ਜੀ ਜੀ।
ਤੇ ਬੱਚੇ ਮੇਰੇ, ਬੇਟਾ 10th 'ਚ ਹੈ, ਬੇਟੀਆਂ ਦੋ, ਦੋਨੋਂ ਬਾਹਰ ਨੇ, ਅਬਰੋਡ ਹਜੇ ਸਟੱਡੀ ਕਰ ਰਹੀਆਂ ਨੇ।
ਜੀ, ਜੀ।
ਪਲੱਸ 2 ਕਰਕੇ ਦੋਨੇ ਗਈਆਂ ਨੇ।
ਜੀ, ਜੀ।
ਤੇ ਵੈਨਕੂਵਰ ਦੇ ਵਿੱਚ ਦੋਨੇ ਇਕੱਠੀਆਂ ਰਹਿ ਰਹੀਆਂ।
ਜੀ, ਜੀ।
ਬੇਟਾ 10th 'ਚ ਹੈ, ਇੱਥੇ ਕਨਵੈਂਟ 'ਚ ਹੀ ਪੜ੍ਹਿਆ, ਤਿੰਨੇ ਸਰਾਭਾ ਨਗਰ ਵਾਲੇ ਦੇ ਵਿੱਚ।
ਜੀ, ਜੀ।
ਤੇ ਮੈਂ ਆਪ, ਮੇਰੀ ਕੰਸਟਰਕਸ਼ਨ ਕੰਪਨੀ ਹੈ ਤੇ ਉਹਦੇ 'ਚ ਬ੍ਰਿਜਿਸ ਬਣਾਉਣਾ। ਇੱਕ ਮੇਰਾ ਕਾਲਜ ਹੈਗਾ ਮਲੇਰਕੋਟਲਾ ਬੇਟੇ ਦੇ ਨਾਂ ਤੇ, ਅਯਾਨ ਕਾਲਜ ਆਫ ਨਰਸਿੰਗ।
ਜੀ।
ਤਾਂ ਉਹਦੇ 'ਚ ਨਰਸਿੰਗ ਦੇ ਕੋਰਸਿਸ ਨੇ। ਜੀ। ਤਾਂ ਅਸੀਂ ਜਿੰਨੇ ਜੋਗੇ ਹੋਏ, ਜਿੱਥੇ ਮੇਰਾ ਕੋਈ ਵੀਰ, ਕਿਸੇ ਦਿਨ ਉੱਥੇ ਪ੍ਰੋਗਰਾਮ ਵੀ ਰੱਖਾਂਗੇ।
ਜੀ, ਜੀ।
ਤੇ ਮੈਂ ਉਹਦਾ ਚੇਅਰਮੈਨ ਹਾਂ ਤੇ ਬਾਕੀ ਠੀਕ ਆ, ਰੱਬ ਦੀ ਮਿਹਰ ਆ, ਪੂਰੀ ਮੌਜਾਂ ਮਾਰਦੇ ਆ।
ਜੀ।
ਤੇ ਬੜੀ ਖੁਸ਼ੀ ਹੋਈ ਆ ਮਿਲ ਕੇ ਆਪਾਂ ਸਾਰੇ ਸਾਥੀਆਂ ਨੂੰ ਆਪਣੇ ਨੂੰ, ਬੜੀਆਂ ਯਾਦਾਂ ਤਾਜ਼ੀਆਂ ਹੋਈਆਂ ਨੇ। ਮੇਰੇ ਤਿੰਨ ਬੱਚੇ ਨੇ, ਇੱਕ ਬੇਟਾ ਮੇਰੇ ਨਾਲ ਕੰਮ ਕਰਦਾ, ਟਰਾਂਸਪੋਰਟ ਤੇ ਆੜ੍ਹਤ ਦਾ ਮੇਰਾ ਕੰਮ ਆ। ਦੋ ਬੱਚੇ ਮੇਰੇ ਬਾਹਰ ਨੇ, ਆਪਦਾ ਵਧੀਆ ਕਮਾਉਂਦੇ ਖਾਂਦੇ ਨੇ, ਵਧੀਆ ਜੌਬ ਤੇ ਨੇ। ਤੇ ਬੜੀ ਖੁਸ਼ੀ ਹੋਈ ਮਿਲ ਕੇ ਸਾਰੇ ਬੰਦਿਆਂ ਨੂੰ ਆਪਣੇ, ਬੜਾ ਵਧੀਆ ਲੱਗਿਆ। ਇਹੋ ਜਿਹੇ ਫੰਕਸ਼ਨ ਹੋਣੇ ਚਾਹੀਦੇ ਨੇ, ਬਹੁਤ ਖੁਸ਼ੀ ਮਿਲੀ ਹੈ, ਇਹ ਤੋਂ ਵਧੀਆ ਕੋਈ ਚੀਜ਼ ਨਹੀਂ ਹੋ ਸਕਦੀ।
ਤੇ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਕਾਫੀ ਦੇਰ, ਕਾਫੀ ਸਮਾਂ ਲੱਗੇ ਰਹੇ ਕੱਟ ਤੋਂ। ਤੇ ਉਸ ਤੋਂ ਬਾਅਦ ਫਿਰ ਮੈਂ ਸਾਊਦੀ ਅਰਬ ਰਿਹਾ 2 ਸਾਲ। 2 ਸਾਲ ਤੋਂ ਬਾਅਦ ਫਿਰ ਮੈਂ ਹਿਮਾਚਲ ਦੇ ਵਿੱਚ ਜਾ ਕੇ ਸੈਟਲ ਹੋ ਗਿਆ। ਆਪਣਾ ਵੇਇੰਗ ਸਕੇਲ ਦਾ ਕੰਮ ਹੈ ਹਿਮਾਚਲ ਦੇ ਵਿੱਚ। ਤੇ ਦੋ ਮੇਰੇ ਬੇਟੇ ਨੇ, ਇੱਕ ਬੇਟੀ ਹੈ। ਬੇਟੀ ਮੇਰੀ ਫਾਰਮਾਸਿਸਟ ਹੈ, ਬੇਟਾ ਮੇਰਾ ਐਮਕਾਮ ਹੈ, ਉਹ ਸੇਲਸ ਦੇ ਵਿੱਚ ਹੈ, ਉਹ ਸੇਲ ਦੇ ਵਿੱਚ ਮੇਰੀ ਮਦਦ ਕਰਦਾ। ਇੱਕ ਛੋਟਾ ਬੇਟਾ ਮੇਰੇ ਨਾਲ ਵਰਕਸ਼ਾਪ ਦੇ ਵਿੱਚ ਕੰਮ ਕਰਦਾ। ਇੱਥੇ ਆਪਣਾ ਏਅਰ ਕੰਡੀਸ਼ਨਿੰਗ ਦਾ ਕੰਮ ਸੀ, ਉੱਥੇ ਆਪਣਾ ਇਲੈਕਟ੍ਰੋਨਿਕ ਵੇਇੰਗ ਸਕੇਲ ਦਾ ਕੰਮ ਹੈ। ਹਿਮਾਚਲ ਦੇ ਵਿੱਚ ਮੈਨੂੰ 22 ਸਾਲ ਹੋ ਗਏ ਗਏ ਨੂੰ। ਅਸੀਂ ਆਪ ਤਾਂ ਸੈਟਲ ਹੋਏ ਹੀ ਹੋਏ, ਆਪਣੇ ਨਾਲ 80-90 ਬੰਦਿਆਂ ਨੂੰ ਹੋਰ ਵੀ ਸੈਟਲ ਕੀਤਾ ਹਿਮਾਚਲ ਦੇ ਵਿੱਚ ਜਾ ਕੇ। ਯਾਨੀ ਕਿ ਅਸੀਂ ਪੰਜਾਬ ਦਾ ਨਾਮ ਰੋਸ਼ਨ ਹੀ ਕੀਤਾ ਬਾਹਰ ਜਾ ਕੇ ਵੀ, ਤਾਂ ਕਿ ਉਹਨਾਂ ਨੂੰ ਵੀ ਅਹਿਸਾਸ ਹੋ ਜਾਵੇ ਕਿ ਬੰਦਾ ਪੰਜਾਬੀ ਆਇਆ ਹੈਗਾ। ਅੱਜ ਅਗਰ ਤੁਸੀਂ ਬੱਸ ਸਟੈਂਡ ਤੇ ਵੀ ਮੇਰੀ ਇੰਟਰੋਡਕਸ਼ਨ ਪੁੱਛੋ ਵੀ ਪੰਜਾਬੀ ਦਾ ਘਰ ਕਿੱਥੇ ਆ, ਤਾਂ ਤੁਹਾਨੂੰ ਘਰ ਛੱਡ ਕੇ ਆਉਣਗੇ।
ਕਿਆ ਬਾਤ।
ਮੈਂ ਬਲਵਿੰਦਰ ਕੋਕਰੀ, ਮੇਰੀ ਇੰਡਸਟਰੀ ਹੈ। ਦੋ ਬੱਚੇ ਨੇ ਮੇਰੇ, ਇੱਕ ਬੇਟਾ ਮੇਰਾ ਕੈਨੇਡਾ ਹੈ, ਇੱਕ ਬੇਟਾ ਪੜ੍ਹਾਈ ਕਰਕੇ ਹੁਣ ਮੇਰੇ ਨਾਲ ਹੈ। ਨਾਲ ਮੇਰੇ ਪੈਟਰੋਲ ਪੰਪ ਨੇ, ਬੇਟਾ ਪੈਟਰੋਲ ਪੰਪ ਦੇਖਦਾ ਤੇ ਮੈਂ ਇੰਡਸਟਰੀ ਦੇਖਦਾ। ਬਾਕੀ ਪਰਮਾਤਮਾ ਦੀ ਇੰਨੀ ਕੁ ਮਿਹਰ ਆ ਕਿ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ। ਬਿਲਕੁਲ। ਪਰਮਾਤਮਾ ਨੇ ਬਹੁਤ ਦਿੱਤਾ, ਬਹੁਤ ਦਿੱਤਾ, ਬੇਅੰਤ। ਇੰਨੀ ਉਮੀਦ ਨਹੀਂ ਸੀ ਜਿੰਨਾ ਦਿੱਤਾ।
ਹਾਂਜੀ।
ਦੋ ਬੇਟੀਆਂ ਮੇਰੀ।
ਹਾਂਜੀ।
ਇੱਕ ਬੇਟਾ। ਵੱਡੀ ਬੇਟੀ ਡਾਕਟਰ MD ਪੈਡੀਆਟ੍ਰਿਕਸ।
ਜੀ।
Apollo hospital.
ਅੱਛਾ ਜੀ।
ਛੋਟੀ MSc physics.
ਜੀ, ਜੀ।
ਬੇਟਾ BTech mechanical.
ਜੀ, ਜੀ। ਤੁਸੀਂ ਵੀ
ਮੈਨੂਫੈਕਚਰਿੰਗ ਕਾਰੋਬਾਰ ਆਪਣਾ।
ਜੀ, ਜੀ। ਕਿਸ ਚੀਜ਼ ਦਾ?
ਨਟ ਬੋਲਟ।
ਜੀ, ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਰ। ਮੈਂ ਸੂਰਜ ਪ੍ਰਕਾਸ਼। ਮਤਲਬ ਆਪਾਂ 10ਵੀਂ ਪਾਸ ਕਰਨ ਤੋਂ ਬਾਅਦ ਇੱਕ ਆਪਾਂ ਨੂੰ ਆਫਰ ਆਈ ਸੀ ਕਿ ਆਪਾਂ ਫੋਰਨ 'ਚ, ਕਹਿੰਦੇ ਸਾਡੇ ਆਫਿਸ 'ਚ ਕੰਮ ਕਰੋਗੇ, ਆਪਾਂ ਹਾਮੀ ਭਰ ਲਈ। ਔਰ ਆਪਾਂ ਫੋਰਨ ਰਸ਼ੀਆ ਚਲੇ ਗਏ, 19 ਸਾਲ ਉੱਥੇ ਆਪਣੇ ਲਾਈਫ ਦੇ ਸਪੈਂਡ ਕੀਤੇ। ਔਰ ਕਿਸਮਤ ਨੇ ਬੈਕ ਗੇਅਰ ਲਾ ਕੇ ਫਿਰ ਵਾਪਸ ਇੰਡੀਆ ਭੇਜਤਾ। ਉੱਥੋਂ ਆ ਕੇ ਆਪਾਂ ਜ਼ੀਰੋ ਤੋਂ ਫਿਰ ਨਵਾਂ ਕੰਮ ਸਟਾਰਟ ਕੀਤਾ, ਨਟ ਬੋਲਟ ਦੀ ਟ੍ਰੇਡਿੰਗ ਦਾ। ਔਰ ਮੈਂ ਰੱਬ ਦੀ ਕਿਰਪਾ ਨਾਲ ਇਸ ਟਾਈਮ ਆਪਣਾ ਕੰਮ ਬਿਲਕੁਲ ਸੈੱਟ ਆ। ਇੱਕ ਬੇਟਾ, ਇੱਕ ਬੇਟੀ।
ਔਰ ਬੇਟਾ ਸੋਫਟਵੇਅਰ ਡਿਵੈਲਪਰ ਹੈ ਔਰ ਬੇਟੀ ਨੂੰ ਫੈਸ਼ਨ ਡਿਜ਼ਾਈਨਿੰਗ 'ਚ ਆਪਾਂ ਐਡਮਿਸ਼ਨ ਕਰਾਈ ਹੈ ਔਰ ਵਾਈਫ ਦਾ ਬੁਟੀਕ ਦਾ ਕੰਮ ਆ ਕੱਪੜੇ ਦਾ। ਬਾਈ ਇੰਨਾ ਕਿ ਆਪਣੀ ਛੋਟੀ ਫੈਮਿਲੀ ਹੈ, ਬੇਟੇ ਦਾ ਵਿਆਹ ਕਰਤਾ ਜੀ।
ਵੈਰੀ ਗੁੱਡ, ਤਾੜੀਆਂ ਜ਼ਰੂਰ ਵੱਜਣੀਆਂ। ਹਾਂਜੀ ਵੀਰ ਜੀ, ਅੱਗੇ ਨੈਕਸਟ।
ਹਾਂਜੀ, ਮੈਂ ਜਗਜੀਤ ਸਿੰਘ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਜੀ ਜੀ ਜੀ, ਠੀਕ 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 ਹੈ।
ਹਾਂਜੀ, ਸ਼ੁਰੂ ਤੋਂ ਜੀ ਆਪਣਾ ਸਾਈਕਲ ਪਾਰਟਸ ਦਾ ਕਾਰੋਬਾਰ ਸੀਗਾ।
ਜੀ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਮਤਲਬ 1995 ਦੇ ਵਿੱਚ ਫਿਰ ਆਪਾਂ ਲਾਈਨ ਚੇਂਜ ਕਰ ਲਈ ਸੀਗੀ।
ਜੀ।
ਤੇ ਉਸ ਤੋਂ ਬਾਅਦ ਫਿਰ ਆਪਾਂ ਸੈਂਟਰਲੈਸ ਗ੍ਰਾਈਂਡਰਾਂ ਦਾ ਜੋਬ ਚਾਲੂ ਕੀਤਾ ਸੀਗਾ।
ਜੀ।
ਤੇ ਉਸ ਤੋਂ ਬਾਅਦ ਹੁਣ ਆਪਣਾ ਆਟੋ ਪਾਰਟਸ ਦਾ ਕੰਮ ਆ।
ਜੀ ਜੀ।
ਦੋ ਬੱਚੇ ਨੇ ਆਪਣੇ।
ਜੀ ਜੀ।
ਇੱਕ ਬੇਟਾ, ਇੱਕ ਬੇਟੀ, ਦੋਨੇ ਮੈਰਿਡ ਨੇ।
ਜੀ ਜੀ।
ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਦੀ ਡੇਟ 'ਚ ਸਾਰਾ ਕੁਝ ਆਪਣੇ ਪ੍ਰਮਾਤਮਾ ਨੇ ਦਿੱਤਾ ਹੋਇਆ ਜੀ।
ਜੀ।
ਬਾਕੀ ਆਪਣੀ ਇਹੀ ਲਾਈਫ ਹੈ ਜੀ। ਹਾਂਜੀ।
Thank you. ਤਾੜੀਆਂ, ਤਾੜੀਆਂ ਮਾਰੋ ਯਾਰ। ਹਾਂਜੀ ਬ੍ਰਦਰ।
ਭੁਪਿੰਦਰ ਸਿੰਘ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਫੈਮਿਲੀ ਦਾ ਬਿਜ਼ਨਸ ਆ।
ਜੀ।
ਟਰੈਕਟਰ ਪਾਰਟਸ।
ਜੀ ਜੀ। ਜੀ ਜੀ।
ਇੱਕ ਲੜਕਾ ਬਾਹਰ।
ਜੀ। ਜੀ, ਤਾੜੀਆਂ ਮਾਰ ਦਿਆ ਕਰੋ ਬ੍ਰਦਰ। ਹਾਂਜੀ ਬ੍ਰਦਰ।
ਮੈਂ ਉਦਮ ਸਿੰਘ ਜੀ।
ਜੀ ਜੀ।
ਤੇ ਮੈਂ ਪ੍ਰਾਈਵੇਟ ਜੋਬ ਕਰਦਾ।
ਜੀ ਜੀ।
ਦੋ ਬੇਟੇ ਨੇ ਮੇਰੇ, ਦੋਨੇ ਅਬਰੋਡ।
ਜੀ ਜੀ, ਵੈਰੀ ਗੁੱਡ, ਤਾੜੀਆਂ। ਹਾਂਜੀ ਦਵਿੰਦਰ ਵੀਰ ਜੀ।
ਮੈਂ ਦਵਿੰਦਰ ਸਿੰਘ।
ਜੀ।
ਪੰਜਾਬ ਪੁਲਿਸ ਅਸਿਸਟੈਂਟ ਸਬ ਇੰਸਪੈਕਟਰ ਹਾਂ।
ਜੀ।
ਮੇਰੀ ਬੇਟੀ ਹੈ ਵੱਡੀ, ਉਹਨੇ ਐਮਸੀਏ ਕੀਤੀ ਹੈ IT company ਦੀ।
ਜੀ ਜੀ।
ਦੂਜੀ ਨੇ ਐਲਐਲਐਮ ਕੀਤੀ ਹੈ।
ਜੀ।
ਹੁਣ ਉਹਨੇ ਜੁਡੀਸ਼ਰੀ ਦੇ ਪੇਪਰ ਵੀ ਦੇ ਕੇ ਆਇਆ ਜੈਪੁਰ।
ਕਿਆ ਬਾਤ ਹੈ।
ਬੇਟੀ ਵਿਆਹੀ ਹੋਈ ਆ।
ਜੀ ਜੀ, ਵੈਰੀ ਗੁੱਡ, ਤਾੜੀਆਂ ਚਾਹੀਦੀਆਂ ਯਾਰ। ਹਾਂਜੀ, ਅੱਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਮੈਂ ਬੱਗਾ ਸਿੰਘ।
ਜੀ।
10th ਤੋਂ ਬਾਅਦ ਆਪਾਂ ਆਈਟੀਆਈ ਕਰੀ ਕਾਰਪੈਂਟਰ ਦੀ ਲੁਧਿਆਣੇ।
ਜੀ।
ਤੇ ਉਹ ਤੋਂ ਬਾਅਦ ਬਾਹਰ ਚਲੇ ਗਏ ਦੁਬਈ, ਘੁੰਮ ਫਿਰ ਕੇ ਆ ਗਏ।
ਜੀ।
ਫਿਰ ਆ ਕੇ ਇੱਥੇ ਆਪਾਂ ਗੱਡੀ ਗੁੱਡੀ ਚਲਾਈ, ਕੰਮ ਕਰਦਾ ਸੀ ਟਰੱਕਾਂ ਨੂੰ, ਬਾਟੀ ਬੂਟੀਆਂ ਲਾਉਂਦੇ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਹੁਣ ਆਪਾਂ ਟਰਾਂਸਪੋਰਟ ਤੇ ਪ੍ਰਾਪਰਟੀ ਐਡਵਾਈਸ ਦਾ ਕੰਮ ਆ।
ਜੀ।
ਬੱਗਾ ਟਰਾਂਸਪੋਰਟ ਕੰਪਨੀ।
ਜੀ ਜੀ, ਮੋਬਾਈਲ ਨੰਬਰ ਜ਼ਰੂਰ ਬੋਲ ਦਿਆ ਕਰੋ। Very good.
151 00592 mobile number ਮੇਰਾ।
ਵੈਰੀ ਗੁੱਡ ਜੀ, ਤਾੜੀਆਂ ਚਾਹੀਦੀਆਂ। ਅੱਗੇ ਵੀਰ ਜੀ।
ਰਮਨ ਕੁਮਾਰ।
ਜੀ।
10ਵੀਂ ਤੋਂ ਪਲੱਸ 1 ਪਲੱਸ 2 ਵਿਸ਼ਵਕਰਮਾ ਚ।
ਜੀ।
ਉਸ ਤੋਂ ਬਾਅਦ ਫਿਰ 94 ਦੇ ਵਿੱਚ ਮੈਂ ਸਤਿਗੁਰੂ ਕਲੱਬ ਜੁਆਇਨ ਕੀਤਾ।
ਜੀ।
ਉਸ ਤੋਂ ਬਾਅਦ ਫਿਰ ਦੀਪਕ ਇੰਟਰ 94 ਲਾਸਟ ਦੇ ਵਿੱਚ ਦੀਪਕ ਇੰਟਰਨੈਸ਼ਨਲ ਦੇ ਵਿੱਚ ਹੁਣ ਚੱਲ ਰਿਹਾ।
ਜੀ।
ਤਿੰਨ ਬੱਚੇ ਨੇ, ਤਿੰਨ ਗੁੜੀਆਂ ਨੇ, ਤਿੰਨੇ ਪੜ੍ਹਦੇ ਨੇ।
ਜੀ ਜੀ, ਵੈਰੀ ਗੁੱਡ, ਤਾੜੀਆਂ ਯਾਰ। ਹਾਂਜੀ ਬ੍ਰਦਰ।
ਭੁੱਲ ਜਾਂਦੇ ਨਾ।
ਮੇਰਾ ਨਾਮ ਤੇਜਿੰਦਰ ਸਿੰਘ ਜੀ।
ਜੀ ਜੀ।
ਉਰਫ ਟੀਟਾ।
ਕਿਆ ਬਾਤ ਹੈ ਜੀ।
ਸਕੂਲ ਦੇ ਸਾਹਮਣੇ ਘਰ ਸੀ ਸਾਡਾ।
ਅੱਛਾ ਜੀ।
ਤੇ ਪਹਿਲਾਂ ਫੈਕਟਰੀਆਂ ਸੀਗੀਆਂ, ਹੁਣ ਮੈਂ ਰੀਅਲ ਅਸਟੇਟ ਦਾ ਕਰਦਾ।
ਜੀ ਜੀ, ਕਿਹੜੀ ਜਗ੍ਹਾ ਸਰ?
ਮੈਂ ਵਿਆਹ ਜੀ।
ਜੀ।
ਬੇਟਾ ਮੇਰਾ ਇੰਗਲੈਂਡ ਹੈ।
ਜੀ, ਫੋਨ ਨੰਬਰ ਜ਼ਰੂਰ ਬੋਲ ਦਿਆ ਕਰਿਓ।
ਹਾਂਜੀ ਹਾਂਜੀ, 8284055913।
ਜੀ ਜੀ, ਤਾੜੀਆਂ ਚਾਹੀਦੀਆਂ ਯਾਰ। ਹਾਂਜੀ ਵੀਰ ਜੀ।
ਮੈਂ ਵਿਕਾਸ ਕੁਮਾਰ ਜੀ।
ਜੀ ਜੀ।
10ਵੀਂ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ ਸੀ ਗੌਰਮੈਂਟ ਕਾਲਜ ਤੋਂ।
ਠੀਕ ਹੈ।
ਬਿਜਲੀ ਦਾ ਬਿਜ਼ਨਸ ਆ।
ਜੀ ਜੀ।
ਉਸ ਤੋਂ ਬਾਅਦ ਮੈਰਿਜ ਹੋ ਗਈ, ਤਿੰਨ ਬੱਚੇ ਆ।
ਜੀ ਜੀ।
ਵੱਡੀ ਬੇਟੀ ਸੀਏ ਆ।
ਹਾਂਜੀ ਜੀ।
ਉਹ ਆਈਟੀਸੀ ਚ ਹੈ।
ਜੀ।
ਕਲਕੱਤੇ ਹੈੱਡ ਆਫਿਸ ਚ ਹੈ।
ਜੀ ਜੀ।
ਛੋਟੀ ਬੇਟੀ ਜਿਹੜੀ ਉਸ ਤੋਂ ਛੋਟੀ ਆ, ਉਹ ਸੀਐਮਸੀ ਚ ਬੀਡੀਐਸ ਕਰਦੀ ਹੈ।
ਜੀ।
ਤੇ ਬੇਟਾ ਛੋਟਾ, ਉਹ 10th class ਪੜ੍ਹਦਾ।
ਜੀ। ਸਰ, ਨੰਬਰ ਬੋਲ ਦਿਓ, ਨਾਲੇ ਤਾੜੀਆਂ।
9814132540।
ਤਾੜੀਆਂ ਮਾਰੋ। ਹਾਂਜੀ ਬ੍ਰਦਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਡਾਕਟਰ ਸ਼ਰਨ ਸਿੰਘ।
ਜੀ।
ਮੇਰਾ ਆਪਣਾ ਬਿਜ਼ਨਸ ਆ ਜੀ ਆਟੋ ਪਾਰਟਸ ਦਾ।
ਜੀ।
ਤੇ ਮੇਰੇ ਦੋ ਬੱਚੇ ਨੇ।
ਜੀ।
ਬੇਟੀ ਵਿਆਹਤੀ ਹੈ ਜੀ।
ਜੀ।
ਕੈਨੇਡਾ 'ਚ, ਤੇ ਬੇਟਾ ਉਹ ਵੀ ਕੈਨੇਡਾ 'ਚ ਆ।
ਜੀ, ਹਾਂ।
9855948406।
ਹਾਂਜੀ, ਵੈਰੀ ਗੁੱਡ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜੀ।
ਮੈਂ ਗੁਰਵੀਰ ਸਿੰਘ।
ਜੀ।
ਸਾਰੀ ਕਲਾਸ ਦਾ ਸ਼ਰਾਰਤੀ ਬੱਚਾ।
ਅੱਛਾ ਜੀ, ਜੀ, ਜ਼ਰੂਰੀ ਹੈ।
ਸ਼ਰਾਰਤ ਮੈਂ ਦੱਸਦਾ।
ਹਾਂਜੀ, ਚਲੋ ਸ਼ਰਾਰਤਾਂ ਆਪਾਂ ਪੁੱਛਦੇ ਹਾਂ, ਪਹਿਲਾਂ ਇਹਨਾਂ ਦੀ ਇੰਟਰੋਡਕਸ਼ਨ ਲੈ ਲਈਏ।
ਮੈਂ ਪਹਿਲਾਂ ਲੁਧਿਆਣੇ ਦੇ ਵਿੱਚ ਹੀ ਅਸੀਂ ਏਅਰ ਕੰਡੀਸ਼ਨਿੰਗ ਦਾ ਕੰਮ ਕਰਦੇ ਹੁੰਦੇ ਸੀ।
ਜੀ ਜੀ।
ਉਸ ਤੋਂ ਬਾਅਦ ਫਿਰ ਮੈਂ ਸਾਊਦੀ ਅਰਬ ਚਲਾ ਗਿਆ। ਸਾਊਦੀ ਅਰਬ ਤੋਂ ਬਾਅਦ ਆ ਕੇ ਮੈਂ ਹਿਮਾਚਲ ਦੇ ਵਿੱਚ ਸੈਟਲ ਹੋ ਗਿਆ। ਆਪਣਾ ਵੇਇੰਗ ਸਕੇਲ ਦਾ ਕੰਮ ਆ ਉੱਥੇ।
ਜੀ ਜੀ।
ਹਿਮਾਚਲ ਦੇ ਵਿੱਚ।
ਜੀ।
ਸ਼ਿਮਲੇ ਤੋਂ ਉੱਪਰ ਆਪਣਾ ਹੀ ਕੰਮ ਆ ਕਿੰਨੌਰ ਤੱਕ।
ਜੀ ਜੀ।
ਇਲੈਕਟ੍ਰੋਨਿਕ ਵੇਇੰਗ ਸਕੇਲ ਦਾ। 9857170666 ਆਪਣਾ ਮੋਬਾਈਲ ਨੰਬਰ ਹੈ। ਦੋ ਮੇਰੇ ਬੇਟੇ ਨੇ।
ਹਾਂਜੀ।
ਇੱਕ ਮੇਰੀ ਬੇਟੀ ਆ ਫਾਰਮਾਸਿਸਟ।
ਜੀ, ਜੀ।
ਬੇਟਾ ਐਮਕਾਮ ਆ, ਸੇਲ ਦੇ ਵਿੱਚ ਮੇਰੇ ਨਾਲ ਹੀ ਸਾਥ ਦਿੰਦਾ।
ਜੀ।
ਤੇ ਛੋਟਾ ਜਿਹੜਾ ਬੇਟਾ ਉਹ ਰਿਪੇਅਰ ਦਾ ਮੇਰੇ ਨਾਲ ਕਰਦਾ।
ਜੀ, ਤਾੜੀਆਂ ਯਾਰ। ਹਾਂਜੀ ਭਾਈ।
ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਜੀ।
ਸਾਡਾ ਏਅਰ ਕੰਡੀਸ਼ਨਿੰਗ ਦਾ, 10th ਤੋਂ ਬਾਅਦ ਅਸੀਂ ਏਅਰ ਕੰਡੀਸ਼ਨ ਦਾ ਕੰਮ ਕੀਤਾ, ਕਰ ਰਹੇ ਹਾਂ ਹੁਣ ਵੀ।
ਜੀ। ਜੀ ਜੀ।
ਤੇ ਵੱਡੀ ਮੇਰੀ ਬੇਟੀ ਆ, ਉਹ ਡਾਕਟਰੇਟ ਕਰ ਰਹੀ ਹੈ ਯੂਰਪ ਦੇ ਵਿੱਚ।
ਕਿਆ ਬਾਤ ਹੈ
ਛੋਟਾ ਬੇਟਾ ਮੇਰਾ ਕੰਪਿਊਟਰ ਸਾਇੰਸ ਇੰਜੀਨੀਅਰ ਆ।
ਜੀ।
ਤੇ ਉਸ ਤੋਂ ਛੋਟਾ ਮੇਰੇ ਨਾਲ ਹੈਲਪ ਕਰਾ ਰਿਹਾ ਜੀ।
ਜੀ।
ਉਹ ਵੀ ਨਾਲ ਸਟੱਡੀ ਕਰ ਰਿਹਾ ਜੀ।
ਜੀ ਜੀ, ਤਾੜੀਆਂ ਬ੍ਰਦਰ।
करेगी दुनिया तेरा मेरा अफसाना, तेरे जैसा यार कहाँ है, कहाँ ऐसा यार जराना, याद करेगी दुनिया तेरा मेरा ये अफसाना।
ਸਪੀਡ ਤੇ ਜਾਣਾ।
ਉਹਦੇ ਨਾਲ ਨਾਲ ਬੋਲੋ, ਭੱਜੋ ਨਹੀਂ।
तेरा मेरा अफसाना।
मेरी जिंदगी संवारी मुझको गले लगा के, बैठा दिया फलक पे मुझे खाक से उठा के।
ਲਓ ਜੀ ਪ੍ਰਦੀਪ ਜੀ।
जिंदगी संवारी मुझको गले लगा के, बैठा दिया फलक पे मुझे खाक से उठा के।
ਤੁਸੀਂ ਗਾਓ। ਉਹ ਗਾ ਲਓ।
यारी।
ਲੈ ਬੱਬੂ ਫੜ ਬਈ। ਉਹ ਆਪਾਂ ਬੱਬੂ ਵੀ ਗਵਾ ਦੇਣਾ।
तो खुदा माना, याद करेगी दुनिया तेरा मेरा अफसाना।
इधर देख, ਬਹੁਤ ਗੁਜਰਾ ਨਿਕਲ ਗਈ ਘਰੇ ਬੈਠ ਕੇ।
ਹੋਰ ਕੱਢਿਓ।
ਪਰਮਿੰਦਰ, ਆਪਾਂ ਬਹੁਤ ਦੇਰ ਬਾਅਦ ਮਿਲੇ ਹਨਾ, ਬਹੁਤ ਦੇਰ ਬਾਅਦ। ਆਹੋ, ਉਹ ਪੁਰਾਣੀ ਗੱਲ ਆ, ਉਹਦੀ ਮਿਲ ਜਾਂਦੇ।
ਸੋਹਣਾ ਤੇਰੇ ਲਈ ਹੈ।
ਅਸੀਂ ਮਿਲੇ ਆ 37 ਸਾਲ ਬਾਅਦ।
ਸਾਰੀ 37 ਸਾਲ।
ਵਾਹ ਯਾਰ, 37 ਸਾਲ।
मेरे दिल की ये दुआ है, कभी दूर तू न जाए।
ਮੈਂ ਤੇ ਜੱਗਾ ਇਕੱਠੇ ਸੀਗੇ, ਤੁਹਾਡਾ ਆਫਿਸ ਮੈਨੂੰ ਦਿਖਾ ਕੇ ਲਿਆਇਆ ਸੀਗਾ ਦੁੱਗਰੀ ਰੋਡ ਤੇ, ਜਸਵੰਤ ਦੇ ਆਪੋਜ਼ਿਟ ਆ ਨਾ, ਜਸਵੰਤ ਵਾਲਾ ਜਿਹੜਾ, ਉਹਦੇ ਆਪੋਜ਼ਿਟ ਆ ਮੇਰੇ ਹਿਸਾਬ ਨਾਲ।
ਹਾਂ, ਹਾਂ। ਥੋੜ੍ਹਾ ਜਿਹਾ ਅੱਗੇ।
की ये दुआ है,
ਜਿੱਥੇ ਉਹ ਟਾਇਰਾਂ ਵਾਲੇ ਨੇ, ਉਹਦੇ ਨਾਲ।
ਉਹਨਾਂ ਦੇ ਵਿੱਚ ਹੀ ਹੈ।
ਉਹਨਾਂ ਦੇ ਵਿੱਚ।
तेरे ਬਿਨਾ ਹੋ ਜੀਣਾ।
ਥੱਲੇ ਆਪਾਂ ਉਹ ਕਾਰਾਂ ਆ ਜਿਹੜੇ ਆ ਨਾ ਡਿਟੇਲਿੰਗ ਵਾਲੇ, ਉਹਨਾਂ ਨੂੰ ਰੈਂਟ ਤੇ ਦਿੱਤਾ ਹੋਇਆ। ਪੌੜੀਆਂ ਚੜ੍ਹਦੇ ਮੇਰਾ। ਲਾਓ ਤੁਸੀਂ ਆਇਓ, ਮੈਂ ਕੱਲ੍ਹ ਅਰਲੀ ਜਾਣਾ ਅੰਮ੍ਰਿਤਸਰ।
ਬੇਸਮੈਂਟ ਦੇ ਵਿੱਚ ਨੇ?
ਮੰਗਲਵਾਰ ਆ ਜਾਓ।
ਕਾਰ ਵਾਲੇ ਬੇਸਮੈਂਟ 'ਚ ਨੇ, ਤੁਸੀਂ ਉੱਪਰ ਹੋ।
याद करेगी दुनिया तेरा मेरा अफसाना, तेरे जैसा यार कहाँ, कहाँ ऐसा याराना, याद करेगी दुनिया तेरा मेरा अफसाना। खूबसूरत समा, यमा, यमा, ये खूबसूरत समा, बस आज की रात है जिंदगी, कल हम कहाँ तुम कहाँ। बस आज की रात है जिंदगी, कल हम कहाँ तुम कहाँ। ये खूबसूरत समा, यमा, यमा, यमा,
یہ خوبصورت سماں، بس آج کی رات ہے زندگی، کل ہم کہاں تم کہاں۔ بس آج کی رات ہے زندگی، کل ہم کہاں تم کہاں۔
یار، کسے نچاؤ وی تھوڑا جیہا۔
آہ دیکھو، ڈیمانڈاں ਦੇਖੋ। ਡਿਮਾਂਡ ਆ ਗਈ।
ہاں۔ لے وی بائی جی۔
بڑی گھینٹ فلم سی نا قربانی، بہت گھینٹ فلم سی۔
ویر، توں ایتھے آ، میں تے ببو تاں ہجے گیڑے ای رہ جاندے آ۔
نہیں، نہیں، میں ہونا۔ آ لائی۔
کرسی تے آ جا۔
سورج اودھر۔
پرے زور دتا پیا پورا۔
چلا یار، سٹینڈ چلا دے۔
ہاں۔
کب کیا ہو جائے کس کو خبر، آ ناچ لے جھوم کر۔
کب کیا ہو جائے،
کب کیا ہو جائے کس کو خبر، آ ناچ لے جھوم کر۔ یہ زندگی ایک لمبا سفر، پل بھر کے ہم
چلو بھائی، چلو۔
کل ہم کہاں تم کہاں، ایک مہماں سب یہاں، کہاں تم کہاں۔ یما، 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 کیا خوبصورت سماں۔ بس آج کی رات ہے زندگی، کل ہم کہاں تم کہاں۔
نا کوک دیو، کوک مل گیا، کوک چاہیدا۔
ਚਮਕੀਲਾ لا ਬਈ, ਚਮਕੀਲਾ।
اج دی شام جیہڑی ہے نا، اک یادگار شام بناؤنی ہے، یادگار ہونی چاہیدی ہے۔ شروعات سے بہت شاندار ہونی چاہیے۔
کم کردا سی سنڈے نوں فیکٹری۔ تے ਮੈਂ ਜਾ ਰਿਹਾ ਸੀ ਘਰ, ਬਾਹਰ ਨਿਕਲਿਆ ਫਿਰ
دیوانوں کی یہ باتیں دیوانے جانتے ہیں، جلوے میں کیا مزہ۔
ਬ੍ਰਦਰ, ਖਾਰਾ ਲਿਓ, ਖਾਰਾ।
जाने जानते हैं, यूं ही जलाते रहना, आ आ कर ख्वाबों में।
ਤੰਗ ਜਗ੍ਹਾ ਕਿਉਂ ਮਿਲਦੀ?
ਇੱਧਰ ਫੜੋ ਜੀ ਜਰਾ, ਆਹ ਮਾਈਕ ਫੜੋ, ਮਾਈਕ ਫੜੋ।
ਖੂੰਜੇ ਦੇ ਦਿੱਤਾ ਕਮਰਾ ਹੈ। ਪਹਿਲੀ ਗੱਲ ਤਾਂ ਇਹਨਾਂ ਦੀ ਕ੍ਰੋਸਿੰਗ ਹੀ ਹੈ ਨਹੀਂ, ਫਿਰ ਹਰੇਕ ਦੇ ਵਿੱਚ ਵੱਜਦੇ ਆ। ਫਿਰ ਅੱਛਾ, ਇਹਨਾਂ ਦਾ ਆਪਸੀ ਵੀ
कहती हो पल पल दिल के
ਚੜ ਜਾਂਦਾ। ਇੰਨੇ ਬੰਦੇ ਹੋਣ ਤਾਂ ਬਹੁਤ ਤੰਗ ਆ।
तुम रहती हो।
ਕੋਸ਼ਿਸ਼ ਤੇ ਕਰ ਰਹੇ ਨਾ।
ਉਹ ਚੱਲ ਪਾ।
ਬੋਲੋ। ਤੇਰਾ ਆਂਚਲ
ਉਹ ਮਾਈਕ ਬੰਦ ਕਰਿਆ ਮੈਨੂੰ ਲੱਗਦਾ।
ਮਾਈਕ ਬੰਦ ਹੋ ਗਿਆ ਲੱਗਦਾ।
ਮਾਈਕ ਬੰਦ ਨਹੀਂ?
ਨਹੀਂ, ਨਹੀਂ, ਉਹ ਗਾਣਾ ਉਧਰ ਆਵਾਜ਼ ਨਹੀਂ ਆ ਰਹੀ ਨਾ।
सांस लेता हूँ।
तेरी खुशबू आती है, एक महका महका सा पैगाम लाती है। मेरे दिल की धड़कन भी तेरे गीत गाती है। पल पल दिल के पास तुम रहती हो।
ਵਾਹ ਵੀ, ਮਜ਼ਾ ਆ ਗਿਆ। ਅੱਗੇ ਕਰਦੇ।
कल तुझको देखा मैंने अपने आंगन में, जैसे तुम मुझे बंधन में। ये कैसा रिश्ता है, ये कैसे सपने हैं, बेगाने होकर भी क्यों लगते अपने हैं। मैं सोच में रहता हूँ, डर डर ਕੇ कहता हूँ, पल पल दिल के पास
ਜੱਗਾ ਵਾਲਾ, ਜੱਗੇ ਨੂੰ ਫੜਾਓ।
तुम रहती हो।
ਰਮਨ ਦੀ ਵਾਰੀ ਆ ਗਈ।
दिल के पास तुम रहती हो, पल पल दिल के पास
ਯਾਰ, ਸਾਰਿਆਂ ਤੋਂ ਇੱਕ ਇੱਕ ਲਾਈਨ ਗਵਾ ਦੇ, ਸਾਰੇ ਤੋਂ ਇੱਕ ਇੱਕ ਲਾਈਨ ਗਵਾ ਦੇ ਸੂਰਜ।
ਮੈਨੂੰ ਨਹੀਂ।
ਨਾ ਨਾ ਯਾਰ, ਆਹ ਨਹੀਂ ਮੰਗੇ ਫਿਰ ਆਹ ਨਾ ਗੱਲ। ਉਹ ਯਾਰ ਕਮਾਲ ਆ, ਉਹ ਨਹੀਂ ਯਾਰ, ਲੈ ਸੂਰਜ ਕੀ ਕਾਹਦਾ ਮਨੀਟਰ ਤੂੰ? ਓਏ ਗਾ ਦਿਓ ਲੈ ਯਾਰ।
ਭਰਾਵਾ, ਤੂੰ ਹੀ ਗਾ ਦੇ ਤੇ ਖੜ ਕੇ।
My name is Anup Sharma. I'm a makeup artist ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, CNW ਬਹੁਤ ਹੀ ਵਧੀਆ ਚੈਨਲ ਹੈ, ਤਾਂ ਤੁਸੀਂ ਇਹਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ।